ਭਈ ਇੱਕ ਵਾਰ ਆ ਪਹਿਲਾਂ ਵੀਡੀਓ ਦੇਖੋ ਤੇ ਫਿਰ ਆਪਾਂ ਗੱਲਬਾਤ ਕਰਦੇ ਆ ਮਾਹੀ ਮੁਕੰਦੀ ਜੀ ਆਪਣੇ ਹੱਥੋਂ ਸਿੱਧੇ ਪਸੰਦ ਦੇ ਕੇ ਇਹ ਬਿਹਾਰ ਦਾ ਸੀਐਮ ਆ ਤੇ ਸਿਲੈਕਟ ਹੋਏ ਕੈਂਡੀਡੇਟ ਨੂੰ ਨਿਯੁਕਤੀ ਪੱਤਰ ਵੰਡ ਰਿਆ ਸੀਗਾ ਤੇ ਉਸੇ ਸਮਾਗਮ ਦੇ ਵਿੱਚ ਇੱਕ ਮੁਸਲਿਮ ਔਰਤ ਨਿਤਿਸ਼ ਕੁਮਾਰ ਤੋਂ ਨਿਯੁਕਤੀ ਪੱਤਰ ਲੈਣ ਆਉਂਦੀ ਹੈ ਤੇ ਉਸ ਔਰਤ ਨੇ ਆਪਣਾ ਮੂੰਹ ਕਵਰ ਕੀਤਾ ਹੋਇਆ ਸੀ ਤੇ ਹਜਾਬ ਪਾਇਆ ਹੋਇਆ ਸੀ ਤੇ ਜਿਹੜਾ ਬਿਹਾਰ ਦਾ ਸੀਐਮ ਆ ਨਿਤਿਸ਼ ਕੁਮਾਰ ਇਹ ਉਹਦੇ ਮੂੰਹ ਤੋਂ ਹਜਾਬ ਖਿੱਚ ਕੇ ਲਾ ਦਿੰਦਾ ਵਾ ਤੇ ਕੁੜੀ ਦੇ ਮੂੰਹ ਤੋਂ ਜਿੱਥੇ ਹਜਾਬ ਲਾਉਣ ਤੇ ਨਾਲ ਦੇ ਨੂੰ ਘੂਰਨਾ ਚਾਹੀਦਾ ਸੀ ਉਹ ਖਿੜਖਿੜ ਕੇ ਹੱਸਣ ਲੱਗ ਗਈ ਨੇ ਪਿੱਛੇ ਗੜੇ ਤੇ ਆ ਹਲੇ ਹਜਾਬ ਖਿੱਚਣ ਵਾਲੀ ਗੱਲ ਹੋਈ ਸੀ ਕਿ ਉੱਤਰ ਪ੍ਰਦੇਸ਼ ਦੇ ਮੰਤਰੀ ਸੰਜੀਤ ਨਿਸ਼ਾਦ ਨੇ ਇੱਕ ਅਜਿਹਾ ਬਿਆ ਯਾਪਾ ਇਹਨਾਂ ਦੀ ਸੋਚ ਦਾ ਅੰਦਾਜ਼ਾ ਲਾ ਸਕਦੇ ਆ ਕਿ ਇਹ ਕਿੱਦਾਂ ਦੀ ਸੋਚ ਰੱਖਦੇ ਨੇ ਤੇ ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ ਹਾਂ ਨੇ ਉਹ ਵੀ ਤਾਂ ਆਦਮੀ ਹੈ ਨਾ ਪਿੱਛੇ ਨਹੀਂ ਫੜ ਜਾਣਾ ਚਾਹੀਏ ਛੁੱਦਿਆ ਨਕਾ ਇਤਨਾ ਹੋ ਗਿਆ ਕਹੀਂ ਹੋਰ ਛੂਤੇ ਤੱਕ ਕਿਆ ਹੋ ਜਾਂਦਾ ਛੁੱਦਿਆ ਨਕਾ ਇਤਨਾ ਹੋ ਗਿਆ ਕਹੀਂ ਹੋਰ ਛੂਤੇ ਤੱਕ ਕਿਆ ਹੋ ਜਾਂਦਾ ਤੇ ਇਹਨਾਂ ਗੱਲਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਲੀਡਰ ਕੀ ਦੇਸ਼ ਦੇ ਵਿੱਚ ਸੁਧਾਰ ਲੈ ਕੇ ਆ ਸਕਦੇ ਨੇ ਤੇ ਕੀ ਚੰਗੀਆਂ ਪਾਲਿਸੀਆਂ ਬਣਾ ਸਕਦੇ ਨੇ ਕਿਉਂਕਿ ਇਹਨਾਂ ਨੂੰ ਔਰਤਾਂ ਦੀ ਇੱਜ਼ਤ ਕਰਨ ਦਾ ਹੀ ਨਹੀਂ ਪਤਾ ਤੇ ਬਾਕੀ ਹੁਣ ਹਜਾਬ ਖਿੱਚਣ ਵਾਲੀ ਗੱਲ ਨੂੰ ਲੈ ਕੇ ਨਿਤਿਸ਼ ਕੁਮਾਰ ਦਾ ਪੂਰਾ ਵਿਰੋਧ ਕੀਤਾ ਜਾ ਰਿਹਾ ਵਾ ਪਰ ਸੋਚਣ ਵਾਲੀ ਗੱਲ ਆ ਕਿ ਜੇ ਕੋਈ ਆਮ ਬੰਦਾ ਹੁੰਦਾ ਇਹ ਹਰਕਤ ਕਰਦਾ ਤਾਂ ਉਹਦੇ ਹੁਣ ਤੱਕ ਛੱਤਰ ਪ੍ਰੇਡ ਹੋ ਜਾਣੀ ਸੀ ਪਰ ਇਹ ਬਿਹਾਰ ਦੇ ਸੀਐਮ ਦੀ ਕੁਰਸੀ ਤੇ ਬੈਠਾ ਤੇ ਅਜਿਹੀਆਂ ਹਰਕਤਾਂ ਕਰਨ ਲੱਗਿਆ ਤੇ ਜਦ ਤੱਕ ਅਜਿਹੀ ਸੂਚ ਵਾਲੇ ਬੰਦੇ ਮੰਤਰੀ ਜਾਂ ਵੱਡੇ ਅਹੁਦਿਆਂ ਤੇ ਬੈੰਦੇ ਰਹਿਣਗੇ ਤਦ ਤੱਕ ਦੇਸ਼ ਦਾ ਬੇੜ इए आप कह देते कि अपना मुंह खोलो हम देखना चाहते हैं बिना देखे हम नहीं प्रमाण पत्र देंगे लेकिन अपने हाथ से पकड़ करके यूं खींच देना ये कहाँ तक उचित है लेकिन अब उनकी उम्र अधिक हो चुकी है उनके मानसिक स्थिति उतनी अच्छी नहीं है इसलिए अब उनको विराम लेकर के अपनी पार्टी के किसी नेता को आगे बढ़ाना चाहिए लेकिन जब चुनाव हो गए तो फिर मुख्यमंत्री उन्हीं को बना दिया गया है अब जिस तरह की घटनाएं पहले भी हो रही थी अब फिर से शुरू हो गई हैं और आगे भी यही दिखाई देंगे क्योंकि जिस व्यक्ति के मानसिक संतुलन में थोड़ी बहुत जितनी भी हो कमजोरी आ चुकी है तो वो तो कभी भी कुछ भी करेगा अभी इसको तो उसकी पार्टी के लोगों को और देश के लोगों को भोगना पड़ेगा की मांग है नीतीश कुमार इस्तीफा दे और आईपीसी की धारा के तहत इनके ऊपर केस दर्ज होना चाहिए छेड़छाड़ का अगर कोई लफंगा कोई महिला का रास्ते में अगर दुपट्टा खेसता है तो हमारे भारत के संविधान में उसकी इजाजत है उस पर केस करने की तो क्या मैं सरकार ऐसी मांग करती हूँ महिला द्रौपदी मुर्मू जी से मांग कर रही हूँ क्या नीतीश कुमार के को ऊपर कोई एक्शन ली जाएगी उनके ऊपर केस बनाया जाएगा उनको सलाखों के पीछे डाला जाएगा एक औरत की मंच पर सीएम ने बहुत ही शर्मनाक यह घटना है सीएम ने उनको टारगेट किया और वो औरत के मुंह से जकाब हटाया है